ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਬਿਲਕੁਲ ਸੂਏ ਸਵਾਏ ਤਾਜ਼ੀਆਂ ਝੋਟੀਆਂ ਤੇ ਇੱਕ ਤੋਕੜ ਗੱਭਣ ਝੋਟੀ ਦਿਖਾਵਾਂਗੇ। ਤੇ ਆਪਾਂ ਪਹੁੰਚੇ ਭਾਜੀ ਨੀਟੇ ਸਿੰਘ ਹੋਣਾ ਕੋਲ। ਆਜੋ ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9914460561।
ਠੀਕ ਹੈ ਜੀ।
ਹਾਂਜੀ।
ਬਾਈ ਆ ਪਹਿਲੇ ਨੰਬਰ ਤੇ ਝੋਟੀ ਦੱਸਿਓ। ਹਾਂ।
ਇਹ ਵੀਰ ਜੀ ਤੋਕੜ ਗੱਭਣ ਆ।
ਅੱਛਾ ਜੀ।
ਮੰਨ ਲਓ ਤਸੱਲੀ ਕਰਾਵੇ ਕੋਈ ਆਪਣੀ।
ਅੱਛਾ ਜੀ।
5.5 ਮਹੀਨੇ ਦੀ, ਪੰਜਾਂ ਦੀ ਕਹਿ ਕੇ ਦਵਾਂਗੇ। ਤੇ 6 ਕਿਲੋ ਦੁੱਧ ਆ, ਪੰਜਾਂ ਦੀ ਗਰੰਟੀ ਆ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਿਲਕੁਲ।
ਚੈੱਕ ਕਰਾਵੇ, ਤਸੱਲੀ ਕਰੇ। ਤੇ ਰੇਟ ਬਿਲਕੁਲ ਨਿੱਕੇ ਨਿੱਕੇ।
ਅੱਛਾ ਜੀ।
ਹਾਂ ਨਾ ਜਿਹੜੀਆਂ ਮੁੱਲ ਜਿੰਨਾ ਮਰਜੀ, 62,000 ਚੋਂ 200 ਸਿਰਫ ਛੋੜ ਹੀ ਕਰਨੀ ਆ।
ਠੀਕ ਹੈ, ਠੀਕ ਹੈ। ਲਓ ਜੀ, ਤੋਕੜ ਗੱਭਣ 62,000 ਚੋਂ 200 ਰੁਪਿਆ ਛੋੜ ਤੇ ਬਿਲਕੁਲ ਜਿਹੜਾ ਬਾਈ ਨੇ ਜਿਹੜਾ ਜਾਇਜ਼ ਮੁੱਲ ਕੀਤਾ ਵਾ।
ਹਾਂਜੀ। ਆ ਵੀ ਝੋਟੀ ਵੇਖੋ।
ਇਹ ਕਿਵੇਂ ਭਾਜੀ?
ਇਹ ਰਾਤ ਦੀ ਸੂਈ ਜੇ ਝੋਟੀ, ਹਾਂ ਵੇਖੋ ਕੱਟੀ ਮਗਰ।
ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਫੀਮੇਲ ਕਾਫ ਆ ਗਿਆ ਜੀ ਇਹਦੇ, ਜੈਡ ਬਲੈਕ ਆ ਵਾਲਾ ਤੁਸੀਂ ਚੈੱਕ ਕਰ ਸਕਦੇ ਜੀ ਨਾੜੂ ਤੇ ਅਜੇ।
ਹਾਂ, ਆ ਜੇ ਕੱਟੀ।
ਤੇ ਇਹਦੇ ਕੋਲ ਬਾਈ ਕਿੰਨਾ ਕੁ ਬੋਲਾ ਕੱਢਿਆ?
ਵੀਰ ਜੀ ਇੱਕੋ ਹੀ ਚਵਾਈ ਕੀਤੀ ਸਵੇਰੇ, ਹਲੇ 3 ਕੁ ਲੀਟਰ ਦਾ ਬੋਲਾ ਚੋਇਆ ਆ। ਤੇ ਬੱਚੇ ਬੱਚੇ ਨੂੰ ਚੰਗਾਇਆ, ਹੁਣ ਚੋਣ ਵਾਲੀ ਆ, ਟਾਈਮ ਚੋਣ ਦਾ ਹੋਇਆ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਕੋਈ ਟਾਈਮ ਨਹੀਂ ਮਈਆਂ ਨੂੰ, 1 ਮਿੰਟ ਦਾ ਨਹੀਂ ਹੈਗਾ ਕਿਸੇ ਨੂੰ ਵੀ।
ਹਾਂਜੀ ਹਾਂਜੀ।
ਹਾਂਜੀ, ਤੇ ਇਹ ਵੀ ਆਪਾਂ ਹਾਂ ਨਾ ਮੁੱਲ ਜੋ ਮਰਜੀ 90 95 ਜੋ ਮਰਜੀ ਆ।
ਹਾਂਜੀ।
ਇਹ 76,000 ਚੋਂ 200 ਰੁਪਏ ਛੱਡਣਾ ਆ।
ਠੀਕ ਹੈ। ਲਓ ਜੀ, 76,000 ਚੋਂ 200 ਰੁਪਿਆ ਛੋੜ।
ਹਾਂਜੀ, ਬਿਲਕੁਲ ਛੋਟੇ ਛੋਟੇ ਰੱਖਣੇ ਆ।
ਬਾਰਿਸ਼ ਦੇ ਕਾਰਨ ਅਸੀਂ ਚਲੋ ਤੁਹਾਨੂੰ ਪਸ਼ੂ ਨਹੀਂ ਖੋਲ ਕੇ ਵਿਖਾ ਸਕਦੇ, ਥੋੜਾ ਜਿਹਾ ਬਾਰਿਸ਼ ਜਿਹੇ ਦਾ ਮਾਹੌਲ ਬਣਿਆ ਪਿਆ ਵਾ। ਤੇ ਆਜੋ ਬਾਈ ਤੀਜੇ ਨੰਬਰ ਤੇ।
ਇਹ ਵੀ ਝੋਟੀ ਰਾਤ ਦੀ ਸੂਈ ਵੀਰ ਜੀ, ਇਹਦੀ ਵੀ ਹਾਂ ਜੇ ਕੱਟੀ।
ਅੱਛਾ ਜੀ। ਲਓ ਜੀ, ਇਹਦੇ ਪਿੱਛੇ ਆਹ ਫੀਮੇਲ ਕਾਫ ਆ ਗਿਆ ਜੀ, ਪਿਓਰ ਜੈਡ ਬਲੈਕ ਤੇ ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ।
ਹਾਂ, ਕੱਟੀ ਵੇਖੋ ਗੱਡੀ ਸਵਾਦੀ, ਇਹਦੇ ਮਗਰ ਵੇਖੋ। ਹਾਂ, ਪੂਛ ਤੱਕ ਨਹੀਂ ਕਿਤੇ ਵਾਲ ਆ, ਵੇਖ ਲਓ, ਪੂਛ ਤੱਕ ਨਹੀਂ ਹੈਗਾ, ਵੇਖੋ।
ਆਹ ਕਰੋ ਜੀ ਚੈੱਕ, ਪਿਓਰ ਜੈਡ ਬਲੈਕ। ਤੇ ਚਲੋ ਕਿਸੇ ਵੀਰ ਭਰਾ ਨੇ ਚੰਗਾ ਸੀਮਨ ਭਰਾਇਆ ਵਾ ਤੇ ਕੋਈ ਸਾਂਭ ਕਰ ਲੂਗਾ ਤੇ ਚਲੋ।
ਹਾਂ, ਤਿੰਨੇ ਕੱਟੀਆਂ ਬੜੀਆਂ ਚੰਗੀਆਂ, ਤਿੰਨਾਂ ਮਈਆਂ ਮਗਰ ਹੀ।
ਠੀਕ ਹੈ, ਠੀਕ ਹੈ। ਇਹ ਕੋ ਭਾਜੀ ਕਿੰਨੀ ਕੁ ਵਾਲਾ ਜੀ?
ਹਾਂਜੀ ਵੀਰ ਜੀ, ਇਹ ਦੋ ਟਾਈਮ ਅਸੀਂ ਚਵਾਈ ਕੀਤੀ, ਹਲੇ ਖਾਲੀ ਨਹੀਂ ਕੀਤੀ ਆ, ਵੇਖ ਲਓ।
ਲਓ ਜੀ, ਚੱਡਾ ਚੁੱਡਾ ਜਿਹੜਾ ਐਨ ਸਟੈਪ ਗਾਂ ਵਰਗਾ ਲੱਗਾ ਪਿਆ ਵਾ।
ਦੋ ਟਾਈਮ ਅਸੀਂ 7-8 ਕਿਲੋ ਬੋਲਾ ਕੱਢਿਆ ਝੋਟੀ ਥੱਲਿਓਂ, ਪਰ ਝੋਟੀ 14 ਕਿਲੋ ਵਾਲੀ ਆ, ਗਰੰਟੀ ਦੇਵਾਂਗੇ ਇਸ ਗੱਲ ਦੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ। ਅੱਛਾ ਜੀ। ਲਓ ਜੀ, ਲੋਹੀ ਆ ਗਈ ਜੇ ਤੇ ਜ਼ਮੀਨ ਲੋਹੀ ਤੇ ਮੱਝ ਲੋਹੀ ਤੇ ਬਿਨ ਕਰਮਾਂ ਤੋਂ ਨਹੀਂ ਇਹ ਲੱਭਦੀਆਂ।
ਹਾਂਜੀ, ਬਾਕੀ ਕੋਈ ਤਸੱਲੀ ਕਰਕੇ ਖੜੇ। ਤੇ ਵੱਡੀ ਆ, ਛੋਟੀ ਨਹੀਂ ਆ।
ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੇ।
ਵਿਰਲਾ ਵਰਲਾ ਵੇਖੋ ਕਿਦਾਂ।
ਅੱਖਾਂ ਵਾਲਾ ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਮੰਨਿਆ ਗਿਆ ਵਾ ਪਸ਼ੂ ਦੇ ਵਿੱਚ। ਤੇ ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗਾ, ਜੋੜਾ ਨਾ ਕੋਈ ਲੈਣ ਡਿਆ ਬੰਦਾ ਤੇ ਵੇਚਣ ਵਾਲਾ ਵੀਰ ਆ, ਤੇ ਮੈਂ ਕਿਹਾ ਮੁੜ ਕੇ ਅਗਲੇ ਦਾ ਪੜਦਾ ਕਿ ਨਹੀਂ।
ਅੱਛਾ ਜੀ। ਨਹੀਂ, ਇਹ ਤਾਂ ਗੱਲ ਸਹੀ ਆ।
ਹਾਂਜੀ, ਤੇ ਹਾਂਜੀ, ਇਹ ਝੋਟੀ ਕੋਈ 11 12 ਕਿਲੋ ਦੁੱਧ, 11 ਮੰਨ ਕੇ ਲੈ ਲੈ ਜਿਹੜਾ ਮਰਜੀ, 12 ਹੀ ਹੋਊਗਾ ਦੁੱਧ।
ਲਓ ਜੀ, ਇਹਦਾ ਜਿਹੜਾ ਬਾਈ ਕਹਿੰਦਾ ਕਿ ਮੁੱਲ ਫੋਨ ਤੇ ਕਰਾਂਗੇ। ਆਹ ਝੋਟੀ ਕਿਵੇਂ ਭਾਜੀ? ਅੱਛਾ ਜੀ।
ਤੇ ਆ ਵੇਖ ਲਓ ਕਿੱਥੇ ਕਿੱਥੇ ਆਉਣ ਡਈ, ਆਪੇ ਵੇਖ ਲਓ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਤੇ ਹਜੇ ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ।
ਸੂਆ ਪਹਿਲਾ ਜੇ ਦਾ, ਪਲੂਣ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਦੰਦਾਂ 'ਚ ਆ, ਚੌਗੀ ਤੋਂ ਛਿੱਗੀ ਹੋਣ ਡਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਚੌਗੀ ਤੋਂ ਛਿੱਗੀ ਤੇ ਜੈਡ ਬਲੈਕ ਆ ਗਈ ਜੇ।
ਹਾਂਜੀ, ਤੇ ਕਰਮਾ ਮਾਰਨ ਵਾਲੀ ਗੱਲ ਹੈ, ਵੇਖੋ ਕਿੰਨੀ ਲੰਮੀ ਆ, ਉੱਚੀ ਕਿੰਨੀ ਆ।
ਤੇ ਵੇਲ ਵੂਲ ਵੀ ਜਿਹੜੀ ਬਹੁਤ ਹੀ ਜ਼ਿਆਦਾ ਲੰਮੀ ਹੈ ਤੇ 11 ਤੋਂ 12 ਲੀਟਰ ਇਹਦੇ ਕੋਲ ਦੁੱਧ ਤਿਆਰ ਆ।
ਇੱਧਰ ਵੀ ਦਿਖਾ ਦਿਓ।
ਪਰ ਆ ਜਾ।
ਤੇ ਆਹ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ ਅੱਚਪ ਗਾਂ ਵਾਂਗੂ ਬਣੀ ਪਈ ਆ।
ਦਿਖਾ। ਤੇ ਕੱਟੀ ਦਾ ਵੀ ਉਦਾਂ ਹੀ ਕਰਦੇ ਆ, ਮਗਰ ਵੇਖੋ ਕੱਟੀ ਵੀ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਫੀਮੇਲ ਕਾਫ, ਇਹ ਵੀ ਚੰਗੇ ਚਲੋ ਰਿਕਾਰਡ ਦਾ ਆ ਗਿਆ ਵਾ।
ਹਾਂ, ਕੱਟੀ ਵੀ ਬੜੀ। ਹਾਂਜੀ,
ਇਹ ਬਾਈ ਕਿੰਨਾ ਕੱਢੀ ਜਾਊ ਦੁੱਧ ਵੈਸੇ?
ਇਹ ਦੁੱਧ ਵੀਰ ਜੀ, ਇਹ ਜੇ ਕਿਸੇ ਨੇ ਚੰਗੀ ਸੇਵਾ ਕੀਤੀ ਨਾ, ਚਲੋ ਗੱਪਾਂ ਵੀ ਜੋ ਮਰਜ਼ੀ ਮਰਜ਼ੀ, ਝੋਟੀ 14 ਕਿਲੋ ਦੁੱਧ ਪਹਿਲਾਂ ਹੀ ਚਵਾ ਦੂਗੀ।
ਹਾਂਜੀ
ਹੁਣ ਇੰਨਾ ਮੰਨ ਲਓ 11 12 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਹਾਂ, ਤੇ
ਲਓ ਜੀ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੇ ਤੇ ਦੁੱਧ 14 ਤੋਂ 15 ਲੀਟਰ ਜਿਹੜਾ ਭਰੂਗੀ ਕਰਮ ਵਾਲੀ।
ਹੁਣ 11 ਕਿਲੋ ਮੰਨ ਕੇ ਲਵੇ ਜਿਹਨੇ ਲੈਣੀ ਆ।
ਠੀਕ ਹੈ, ਠੀਕ ਹੈ। ਤੇ ਚੱਡੇ ਦੀਆਂ ਸਫਾਈਆਂ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ।
ਹਾਂਜੀ, ਤੇ ਮੁੱਲ ਇਹ ਨਹੀਂ ਵੀ ਫੋਨ ਤੇ ਵੱਧ ਹੋਣਗੇ, ਮੁੱਲ ਜਾਇਜ਼ ਹੀ ਹੋਊਗਾ, ਮਾਲ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ। ਲਓ ਜੀ, ਮੁੱਲ ਬਾਈ ਕਹਿੰਦਾ ਕਿ ਬਿਲਕੁਲ ਨਾਰਮਲ ਕਰਾਂਗੇ।
ਹਾਂਜੀ
ਤੇ ਚਲੋ ਥੋੜੀ ਜਿਹੀ ਕਿਸੇ ਵੀਰ ਭਰਾ ਨਾਲ ਗੱਲਬਾਤ ਚੱਲਣ ਦੀ ਆ ਵੀਰ ਦੀ।
ਹਾਂਜੀ ਹਾਂਜੀ। ਬਾਕੀ ਮੇਰਾ ਵੀਰ ਤਸੱਲੀ ਕਰਕੇ, ਜਿਹੜਾ ਗੱਭਣ ਹੈ, ਗੱਭਣ ਤਾਂ ਕੋਈ ਨਹੀਂ, ਸਾਰੀਆਂ ਸੂਈਆਂ ਨੇ, ਇੱਕ ਤੋਕੜ ਗੱਭਣ ਆ।
ਤੇ ਅੱਛਾ ਜੀ। ਹਾਂਜੀ ਹਾਂਜੀ,
ਜਿਹੜਾ ਨਹੀਂ ਵੀਰ ਆ ਸਕਦਾ, ਸਾਡੇ ਕੋਲ ਵੀਡੀਓ ਕਾਲ ਤੇ ਚਵਾ ਸਕਦਾ ਨਾ, 5 ਮਿੰਟ ਲੱਗਦੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਤਸੱਲੀ ਕਰਕੇ ਖੜੋ।
ਠੀਕ ਹੈ, ਠੀਕ ਹੈ। ਲਓ ਜੀ।
ਜੋ ਦੱਸਾਂਗੇ, ਜਿਹੜੀ ਤੋਕੜ ਗੱਭਣ ਦੱਸੀ ਆ, ਉਹ ਚੈੱਕ ਕਰਾਵੇ।
ਹਾਂਜੀ ਹਾਂਜੀ।
ਜੇ ਨਹੀਂ ਇੱਥੇ ਆ ਡਾਕਟਰ ਲਿਆ ਸਕਦਾ ਤਾਂ ਆਪਣੇ ਘਰ ਖੜ ਕੇ ਕਰਾ ਲਏ, ਹਫ਼ਤੇ ਤੋਂ ਪਹਿਲਾਂ ਪਹਿਲਾਂ ਸਾਨੂੰ ਫੋਨ ਕਰਦੇ ਚੈੱਕ ਕਰਾ ਕੇ।
ਅੱਛਾ ਜੀ।
ਹਾਂਜੀ, ਜੇ 19 ਕੀ ਹੁੰਦੀ ਆ ਤੇ ਕਿਰਾਇਆ ਅਸੀਂ ਦੇਵਾਂਗੇ, ਚੁੱਪ ਕਰਕੇ ਲੱਦ ਲਿਆਵੇ, ਕਹਿਣ ਦੀ ਨਹੀਂ ਲੋੜ, ਫੋਨ ਕਰਨ ਦੀ ਨਹੀਂ ਲੋੜ, ਲਾ ਕੇ ਆਪਣੇ ਪੈਸੇ ਲੈ ਲੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਅੱਛਾ ਜੀ।
ਅਸੀਂ ਚੈੱਕ ਕਰਾ ਕੇ ਲਈਏ, ਚੈੱਕ ਕਰਾ ਕੇ ਦੇਣੀ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਲਓ ਬਾਈ, ਬਾਈ ਵੱਲੋਂ ਬੇਨਤੀ ਆ ਕਿ ਹਫਤੇ ਦੀ ਸਾਡੀ ਗਰੰਟੀ ਹੈ ਜੇ ਕੋਈ ਆਨਲਾਈਨ ਮੰਗਾਉਂਦਾ, ਤੇ ਜੇ ਕੋਈ ਇੱਥੇ ਆ ਸਕਦਾ ਤੇ ਆਪਣੇ ਹਨਾ ਇੱਥੇ ਆ ਕੇ ਕੋਈ ਡਾਕਟਰ ਲੈ ਆਵੇ ਜਾਂ ਚੈੱਕ ਕਰਾ ਲੇ, ਜਿੱਦਾਂ ਵੀ ਮਰਜ਼ੀ। ਬਾਕੀ ਪਸ਼ੂ ਪਿਓਰ ਨੀਲੀ ਰਾਵੀ ਦੀ ਆ ਗਈ ਆ।
ਨੀਲੀ ਦੀ ਝੋਟੀ ਹੈ, ਬਹੁਤ ਚੰਗੀ ਵੇਖੋ।
ਤੇ ਚਲੋ ਦੂਜਾ ਸੂਆ ਸੂਗੀ ਕਰਮ ਵਾਲੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।